ਸਸਰਾਲੀ ਕਲੋਨੀ ਦੇ ਬੰਨ ਪੂਰਨ ਦੇ ਮਾਮਲੇ 'ਚ ਆਈ ਵੱਡੀ ਅਪਡੇਟ। ਲੁਧਿਆਣਾ ਦੇ ਪਿੰਡਾਂ 'ਚ ਹੜ੍ਹ ਦਾ ਖਤਰਾ, ਪਿੰਡਾਂ 'ਚ ਹੋ ਗਿਆ ਅਲਰਟ, ਕੰਟਰੋਲ ਰੂਮ ਨੰਬਰ ਕੀਤਾ ਜਾਰੀ, ਪ੍ਰਸ਼ਾਸਨ ਨੇ ਕਰ ਦਿੱਤੀਆਂ ਹਦਾਇਤਾਂ ਲਾਗੂ। ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਭਾਖੜਾ ਡੈਮ ਤੋਂ ਖਤਰੇ ਨੇ ਜਿਹੜੇ ਲਗਾਤਾਰ ਬਰਕਰਾਰ ਨੇ। ਹਾਲਾਂਕਿ ਪਾਣੀ ਦਾ ਪੱਧਰ ਇਸ ਤਰੀਕੇ ਦੇ ਨਾਲ ਵਧਦਾ ਜਾ ਰਿਹਾ ਹੈ ਕਿ ਖਤਰੇ ਦੇ ਨਿਸ਼ਾਨ ਤੋਂ ਸਿਰਫ ਤੇ ਸਿਰਫ ਇੱਕ ਫੁੱਟ ਦੀ ਦੂਰੀ ਰਹਿ ਚੁੱਕੀ ਹੈ, ਜਿਸ ਦੇ ਕਰਕੇ ਡੈਮ ਤੋਂ ਪਾਣੀ ਹੈ ਜਿਹੜਾ ਦਰਿਆਵਾਂ ਦੇ ਵਿੱਚ ਰਿਲੀਜ਼ ਕੀਤਾ ਜਾਂਦਾ ਹੈ, ਤਾਂ ਦਰਿਆਵਾਂ ਦੇ ਨੇੜੇ ਲੱਗਦੇ ਇਲਾਕੇ ਨੇ ਜਿਹੜੇ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹੋਏ ਨੇ। ਲੋਕਾਂ ਦੇ ਘਰਾਂ ਦੇ ਵਿੱਚ ਛੇ ਛੇ ਫੁੱਟ ਤੱਕ ਪਾਣੀ ਭਰ ਚੁੱਕਿਆ ਹੈ, ਫਸਲਾਂ ਤਬਾਹ ਹੋ ਚੁੱਕੀਆਂ ਨੇ। ਉੱਥੇ ਜੇ ਜ਼ਿਕਰ ਕੀਤਾ ਜਾਵੇ ਲੁਧਿਆਣਾ ਦੇ ਪਿੰਡ ਸਸਰਾਲੀ ਦਾ, ਤਾਂ ਸਸਰਾਲੀ ਦੇ ਵਿੱਚ ਲਗਾਤਾਰ ਬੰਨ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ। ਤਾਂ ਦੱਸ ਦਈਏ ਕਿ ਬੀਤੇ ਰਾਤ ਵੀ ਅਫਵਾਹਾਂ ਜ਼ਰੂਰ ਆਈਆਂ ਸੀ, ਵਾਇਰਲ ਵੀਡੀਓ ਜ਼ਰੂਰ ਲੋਕਾਂ ਨੂੰ ਸ਼ੋਅ ਹੋਈਆਂ ਸੀ ਕਿ ਜਿਸ ਤਰੀਕੇ ਦੇ ਨਾਲ ਬੰਨ ਟੁੱਟ ਗਿਆ, ਤਾਂ ਮੌਕੇ ਦੇ ਉੱਤੇ ਸੀਨੀਅਰ ਅਧਿਕਾਰੀ ਪਹੁੰਚੇ ਨੇ, ਡੀਸੀ ਪਹੁੰਚੇ ਨੇ ਤੇ ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਤੁਸੀਂ ਅਫਵਾਹਾਂ ਤੇ ਯਕੀਨ ਨਹੀਂ ਕਰਨਾ, ਪ੍ਰਸ਼ਾਸਨ ਦੇ ਵੱਲੋਂ ਜੋ ਵੀ ਗਾਈਡਲਾਈਨਸ ਤੁਹਾਨੂੰ ਦਿੱਤੀਆਂ ਗਈਆਂ ਨੇ ਉਹਨਾਂ ਤੇ ਤੁਸੀਂ ਵਿਸ਼ਵਾਸ ਕਰਨਾ। ਤੇ ਇਸੇ ਬਾਬਤ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਸਤਲੁਜ ਦਾ ਬੰਨ ਟੁੱਟ ਜਾਂਦਾ ਹੈ, ਯਾਨੀ ਕਿ ਸਸਰਾਲੀ ਪਿੰਡ ਦੇ ਨੇੜੇ ਜੋ ਆਰਜ਼ੀ ਬੰਨ ਟੁੱਟਦਾ ਹੈ, ਤਾਂ ਉਸ ਦੇ ਨਾਲ ਲੁਧਿਆਣੇ ਸ਼ਹਿਰ ਦੇ ਪੰਦਰਾਂ ਪਿੰਡ ਨੇ ਜਿਹੜੇ ਉਹ ਹੜ੍ਹ ਦੇ ਨਾਲ ਪ੍ਰਭਾਵਿਤ ਹੋ ਸਕਦੇ ਨੇ। ਇਸ ਲਈ ਪ੍ਰਸ਼ਾਸਨ ਨੇ ਗਾਈਡਲਾਈਨਸ ਆ ਜਿਹੜੀਆਂ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ ਤੇ ਲੋਕਾਂ ਨੂੰ ਆਪਣੇ ਬੱਚੇ ਅਤੇ ਪਸ਼ੂ ਲੈ ਕੇ ਸੁਰੱਖਿਅਤ ਥਾਵਾਂ ਦੇ ਉੱਤੇ ਭੇਜਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਤੁਹਾਨੂੰ ਦੱਸ ਦਿੰਨੇ ਆ ਕਿ ਜਿਹੜੇ ਲੋਕ ਲੁਧਿਆਣੇ ਦੇ ਪਿੰਡ ਸਸਰਾਲੀ ਦੇ ਬਿਲਕੁਲ ਨਜ਼ਦੀਕ ਰਹਿੰਦੇ ਨੇ, ਉਹਨਾਂ ਲੋਕਾਂ ਲਈ ਪ੍ਰਸ਼ਾਸਨ ਨੇ ਪੁਖਤਾ ਪ੍ਰਬੰਧ ਕਰ ਦਿੱਤੇ ਨੇ। ਤਾਂ ਦੱਸ ਦਈਏ ਕਿ ਕਿਹੜੇ-ਕਿਹੜੇ ਪਿੰਡ ਪ੍ਰਭਾਵਿਤ ਹੋਣ ਨੇ, ਯਾਨੀ ਕਿ ਕਿਹੜੇ ਪਿੰਡ ਜਿਹੜੇ ਪਾਣੀ ਨਾਲ ਘਿਰੇ ਜਾ ਸਕਦੇ ਨੇ। ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸਸਰਾਲੀ, ਬੂੰਟ, ਰਾਵਤ, ਹਵਾਸ, ਸੀੜਾ, ਬੂਥਗੜ੍ਹ, ਮੰਗਲੀ ਟਾਂਡਾ, ਢੇਰੀ ਖਵਾਜਕੇ, ਖਾਸੀ ਖੁਰਦ, ਮੰਗਲੀ ਕਾਦਰ, ਮੱਤੇਵਾੜਾ, ਮੰਗਟ, ਮਿਹਰਬਾਨ ਪਿੰਡਾਂ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ। ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ। ਤਾਂ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉੱਚ ਸਤਰਕਤਾ ਤੇ ਰਹੋ ਤੇ ਹਾਲਾਤਾਂ ਤੇ ਨਜ਼ਰ ਰੱਖੋ। ਜੇ ਤੁਹਾਡਾ ਘਰ ਦੋ ਮੰਜ਼ਿਲਾ ਵਾਲਾ ਹੈ ਤਾਂ ਸੁਰੱਖਿਆ ਵਾਸਤੇ ਪਹਿਲੀ ਮੰਜ਼ਿਲ ਤੇ ਰਹੋ ਅਤੇ ਜੇਕਰ ਤੁਸੀਂ ਹੇਠਲੇ ਇਲਾਕੇ ਜਾਂ ਇੱਕ ਮੰਜ਼ਿਲੀ ਘਰ ਦੇ ਵਿੱਚ ਰਹਿੰਦੇ ਹੋ ਤਾਂ ਘਰ ਨੂੰ ਥੋੜੇ ਸਮੇਂ ਲਈ ਖਾਲੀ ਕਰਕੇ ਸੁਰੱਖਿਅਤ ਥਾਂ ਤੇ ਚਲੇ ਜਾਓ। ਆਪਣੇ ਜ਼ਰੂਰੀ ਕਾਗਜ਼ਾਤ ਤੇ ਮਹੱਤਵਪੂਰਨ ਸਮਾਨ ਨੂੰ, ਯਾਨੀ ਕਿ ਪਾਣੀ ਹੈ ਜਿਹੜੀ, ਇਸ ਤਰੀਕੇ ਦੇ ਨਾਲ ਇਹਨਾਂ ਨੂੰ ਬੈਗਾਂ ਦੇ ਵਿੱਚ ਰੱਖੋ ਤੇ ਜ਼ਰੂਰਤ ਪੈਣ ਤੇ ਤੁਰੰਤ ਇਸ ਨੂੰ ਨਾਲ ਲੈ ਕੇ ਤੁਸੀਂ ਜਾ ਸਕੋ। ਤਾਂ ਦੱਸ ਦਈਏ ਕਿ ਬੱਚਿਆਂ ਤੇ ਬਜ਼ੁਰਗਾਂ ਤੇ ਬਿਮਾਰ ਵਿਅਕਤੀਆਂ ਨੂੰ ਪਹਿਲਾਂ ਤੋਂ ਹੀ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾ ਜਾਓ ਤੇ ਗਾਈਡਲਾਈਨਸ ਨੇ ਜਿਹੜੀਆਂ ਪ੍ਰਸ਼ਾਸਨ ਦੇ ਵੱਲੋਂ ਜਾਰੀ ਕਰ ਦਿੱਤੀਆਂ ਗਈਆਂ ਨੇ। ਤਾਂ ਹੁਣ ਤੁਹਾਨੂੰ ਉਸ ਬਾਰੇ ਵੀ ਜ਼ਿਕਰ ਕਰਾਂਗੇ ਕਿ ਜਿਹੜੇ ਰੈਸਕਿਊ ਸੈਂਟਰ ਬਣਾਏ ਗਏ ਨੇ, ਲੋਕ ਕਿੱਥੇ ਜਾ ਸਕਦੇ ਨੇ, ਇਸ ਦੀ ਵੀ ਇੱਕ ਲਿਸਟ ਹੈ ਜਿਹੜੀ ਜਾਰੀ ਕਰ ਦਿੱਤੀ ਗਈ। ਤਾਂ ਇਸ ਲਿਸਟ ਦੇ ਅਨੁਸਾਰ ਰਾਹੋਂ ਰੋਡ ਗੌਂਸਗੜ੍ਹ ਸਤਸੰਗ ਘਰ, ਚੰਡੀਗੜ੍ਹ ਰੋਡ ਮੁੰਡੀਆ ਸਤਸੰਗ ਘਰ, ਟਿੱਬਾ ਰੋਡ ਸਤਸੰਗ ਘਰ, ਕੈਲਾਸ਼ ਨਗਰ ਸਤਸੰਗ ਘਰ, ਪਿੰਡ ਸਸਰਾਲੀ ਦੇ ਨੇੜੇ ਰਾਧਾ ਸੁਆਮੀ ਸੈਂਟਰ ਖਾਂਸੀ ਕਲਾ ਮੰਡੀ, ਖਾਂਸੀ ਕਲਾ ਸਕੂਲ, ਭੂਖੜੀ ਸਕੂਲ, ਮੱਤੇਵਾੜਾ ਸਕੂਲ ਤੇ ਮੱਤੇਵਾੜਾ ਮੰਡੀ। ਅਤੇ ਇਸ ਦੇ ਨਾਲ ਹੀ ਇੱਕ ਹੈਲਪਲਾਈਨ ਨੰਬਰ ਹੈ ਜਿਹੜਾ ਉਹ ਵੀ ਪ੍ਰਸ਼ਾਸਨ ਦੇ ਵੱਲੋਂ ਜਾਰੀ ਕਰ ਦਿੱਤਾ ਹੈਗਾ। ਤਾਂ ਫਲੱਡ ਕੰਟਰੋਲ ਰੂਮ 'ਚ ਤੁਸੀਂ ਜੇਕਰ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ ਅਸੀਂ ਸਕਰੀਨ ਤੇ ਇਸ ਵੇਲੇ ਪਲੇ ਜ਼ਰੂਰ ਕਰ ਦਿੰਦੇ ਹਾਂ। ਨੰਬਰ ਤੁਸੀਂ ਨੋਟ ਡਾਊਨ ਕਰ ਸਕਦੇ ਹੋ, ਜ਼ੀਰੋ ਇੱਕ ਇਕਾਹਠ ਚੌਵੀ ਤੇਤੀ ਇੱਕ ਸੌ ਤੇ ਨੰਬਰ ਹੈ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਤੇ ਪੁਲਿਸ ਹੈਲਪਲਾਈਨ ਨੰਬਰ ਹੈ ਜਿਹੜੀ ਇੱਕ ਸੌ ਬਾਰਾਂ ਨੰਬਰ ਤੇ ਤੁਸੀਂ ਐਮਰਜੈਂਸੀ ਕਾਲ ਕਰ ਸਕਦੇ ਹੋ। ਤਾਂ ਦੱਸ ਦਈਏ ਕਿ ਲੁਧਿਆਣੇ ਦੇ ਅ, ਸਸਰਾਲੀ ਦੇ ਨੇੜੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਵੀ ਅਲਰਟ ਜਾਰੀ ਕਰ ਦਿੱਤਾ ਗਿਆ। ਅਨਾਉਂਸਮੈਂਟ ਬੀਤੇ ਦਿਨ ਹੀ ਹੋ ਗਈ ਸੀ ਅ, ਕਿ ਜੇਕਰ ਬੰਨ ਟੁੱਟਣ ਦੀ ਕਗਾਰ ਤੇ ਹੈ, ਜੇਕਰ ਬੰਨ ਟੁੱਟ ਜਾਂਦਾ, ਹਾਲਾਂਕਿ ਕੋਸ਼ਿਸ਼ਾਂ ਨੇ ਪਰ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜਾਰੀ ਨੇ, ਕੀਤੀਆਂ ਜਾ ਰਹੀਆਂ ਨੇ, ਪਰ ਜੇਕਰ ਬੰਨ ਟੁੱਟਦਾ ਹੈ, ਤਾਂ ਲੋਕ ਨੇ ਜਿਹੜੇ ਕਿਸੇ ਤਰੀਕੇ ਦੇ ਨਾਲ ਮੁਸ਼ਕਲ ਦੇ ਵਿੱਚ ਨਾ ਫਸ ਜਾਣ, ਇਸ ਲਈ ਰੈਸਕਿਊ ਨੰਬਰ ਹੈ ਜਿਹੜਾ ਉਹ ਵੀ ਜਾਰੀ ਕਰ ਦਿੱਤਾ ਗਿਆ, ਐਮਰਜੈਂਸੀ ਨੰਬਰ ਜਾਰੀ ਕੀਤਾ, ਫਲੱਡ ਕੰਟਰੋਲ ਨੰਬਰ ਜਾਰੀ ਕੀਤਾ, ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਔਰ ਇਸ ਦੇ ਨਾਲ ਹੀ ਕਿਹੜੇ-ਕਿਹੜੇ ਰੈਸਕਿਊ ਸੈਂਟਰ ਬਣਾਏ ਹੋਏ ਨੇ, ਕੇਂਦਰ ਬਣਾਏ ਹੋਏ ਨੇ, ਉਹਨਾਂ ਬਾਰੇ ਵੀ ਇੱਕ ਸਪੈਸ਼ਲ ਲਿਸਟ ਹੈ ਜਿਹੜੀ ਪ੍ਰਸ਼ਾਸਨ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ।